ਖਰਚ ਕਰਦੇ ਆ ਜੀ, ਨਸ਼ਾ ਕਰਨ ਦਾ ਆਦੀ ਹੈ, ਲੜਕੀ ਵੀ ਨਸ਼ਾ ਕਰਨ ਦੀ ਆਦੀ ਹੈ। ਹਾਂਜੀ, ਦੋ ਜਣੇ, ਜਿਹੜੀ ਇੱਕ ਲੜਕੀ ਹੈ ਸੰਦੀਪ ਕੌਰ, ਜਿਹਦੇ ਨਾਲ ਇਹ ਰਹਿੰਦਾ ਲੜਕਾ, ਤੇ ਇੱਕ ਉਹਦੀ ਲੈਂਡਲੋਰਡ ਹੈ ਜਿਹੜੀ ਰਾਣੀ ਹੈ ਡੋਲੀ, ਉਹਦੇ ਕੋਲ ਹੀ ਰਹਿੰਦੀ ਹੈ, ਉੱਥੇ ਹੀ ਇਹ ਜਾਂਦਾ ਸੀ। ਤੋ ਇਹ ਦੋਨੋਂ ਜਿਹੜੇ ਹੈਗੇ ਆ, ਇਹ ਨਸ਼ਾ ਕਰਨ ਦੇ ਆਦੀ। ਅਰਬਨ ਐਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਦੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ, ਤੋ ਜਿਹਦੇ ਕੋਲੋਂ 1 ਲੱਖ ਰੁਪਇਆ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ। ਇੱਕ ਅਰਬਨ ਐਸਟੇਟ ਫੇਜ਼ 1 ਦੇ ਵਿੱਚ ਜੀ ਘਰ ਦੇ ਵਿੱਚੋਂ ਬਰਗਲਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਕਾਫੀ ਸਾਰਾ ਸੋਨੇ ਦੇ ਆਰਨਾਮੈਂਟਸ ਉਹਨਾਂ ਦੇ ਚੋਰੀ ਹੋਏ ਸੀ। ਉਸ ਦੇ ਵਿੱਚ ਪੁਲਿਸ ਨੇ ਟਿਪ ਆਫ ਤੇ ਕ੍ਰੈਕ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ 90,000 ਰੁਪਇਆ ਕੈਸ਼ ਐਂਡ ਕੁਝ ਜਿਊਲਰੀ ਸਿਲਵਰ ਦੀ ਤੇ ਕੁਝ ਸੋਨੇ ਦੀ ਰਿਕਵਰ ਕੀਤੀ। ਐਂਡ ਉਹਦੇ ਇਨਕਸ਼ਾਫ ਤੇ ਫਿਰ ਉਹਦੇ ਦੋ ਸਾਥੀ ਗੈਂਗ ਦੇ ਮੈਂਬਰ ਜਿਹੜੇ ਸੀਗੇ, ਦੋ ਲੇਡੀਜ਼ ਗ੍ਰਿਫਤਾਰ ਕੀਤੀਆਂ, ਜਿਹੜੀਆਂ ਕਿ ਜਿਊਲਰੀ ਜਿਹੜੀ ਚੋਰੀ ਦੀ ਸੀ ਉਹ ਵੇਚਣ ਜਾ ਰਹੀਆਂ ਸੀ, ਔਰ ਉਹਨਾਂ ਨੂੰ ਵੀ ਕਾਬੂ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅੱਗੇ ਫਰਦਰ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ।
ਗ੍ਰਿਫਤਾਰੀ ਕਿਹੜੀ ਜਗ੍ਹਾ ਤੋਂ ਕਰੀ?
ਇਹ ਜਿਹੜੀ ਬੰਦਾ ਸੀ, ਇਹਨੂੰ ਤਾਂ ਅਸੀਂ ਪਕੜਿਆ ਸੀਗਾ ਜੀ ਸੁਭਾਨਾ ਰੇਲਵੇ ਫਾਟਕ ਲਾਗੋਂ, ਜਿੱਥੇ ਇਹ ਮੂਵ ਕਰ ਰਿਹਾ ਸੀ, ਸਕੂਟੀ ਵੇਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਵੀ ਚੋਰੀ ਦੀ ਹੈ ਜਿਹੜੀ ਇਹਦੇ ਕੋਲ ਸੀਗੀ। ਤੇ ਜਿਹੜੀਆਂ ਦੋ ਲੇਡੀਜ਼ ਸੀਗੀਆਂ, ਉਹਨਾਂ ਨੂੰ ਪਿੰਮਸ ਹਸਪੀਟਲ ਦੇ ਲਾਗੋਂ ਅਰੈਸਟ ਕੀਤਾ, ਇਹਦੀ ਨਿਸ਼ਾਨਦੇਹੀ ਤੇ ਵੀ ਇਹੀ ਦੋ ਲੇਡੀਜ਼ ਆ, ਤਾਂ ਫਿਰ ਉਹਨਾਂ ਕੋਲ ਰਿਕਵਰੀ ਵੀ ਹੋ ਗਈ ਜਿਹੜੀ ਇਹਨਾਂ ਕੋਲ ਸਮਾਨ ਚੋਰੀ ਹੋਇਆ। ਜਿਹੜਾ ਲੜਕਾ ਹੈ, ਉਹਦੇ ਤੇ ਹੈਗੇ ਆ ਜੀ 10 FIR lodge ਨੇ, ਉਹਦੇ ਚ ਚੋਰੀ ਦੀਆਂ 10 ਤੋਂ 12 FIR ਹੈਗੀਆਂ ਉਹਦੇ ਤੇ, ਇੱਕ ਐਨਡੀ ਦਾ ਵੀ ਪਰਚਾ ਹੈਗਾ, ਨਸ਼ਾ ਵੀ ਕਰਨ ਦਾ ਆਦੀ। ਇਹ ਵੇਚਣ ਜਾ ਰਹੇ ਸੀਗੇ ਜੀ।
ਅੱਛਾ, ਜਿਹੜੀ
ਹਾਲੇ ਵੇਚਣ ਇਹ ਪਹਿਲੀ ਵਾਰੀ ਸੀ, ਉਹਦੇ ਸਾਥੀ ਨੇ ਮੇਨਲੀ ਇਹੀ ਕੰਮ ਕਰਦੀਆਂ ਸੀ।
ਪਹਿਲੀ ਵਾਰੀ ਸੀਗਾ?
ਹਾਂਜੀ, ਨਹੀਂ, ਫੈਮਿਲੀ ਮੈਂਬਰ ਨਹੀਂ ਹੈ। ਇੱਕ ਉਹਦੀ ਮਤਲਬ ਐਸੋਸੀਏਟ ਹੈ ਤੇ ਇੱਕ ਉਹਦੀ ਫਰਦਰ ਐਸੋਸੀਏਟ।
ਤਾਲਮੇਲ ਉਹਨਾਂ ਦਾ ਕਿਵੇਂ ਹੁੰਦਾ?
ਦੋਨੋਂ ਇਕੱਠੇ ਰਹਿੰਦੇ ਨੇ।
ਦੱਸਿਆ ਨਹੀਂ?
ਲੜਕਾ ਉਹਨਾਂ ਦੇ ਕੋਲ ਰੈਗੂਲਰ ਵਿਜ਼ਟਰ ਹੈ ਜਿਹੜੀ
ਚੋਰੀ ਇਹਨਾਂ ਨੇ ਕੀਤੀ, ਆਰਨਾਮੈਂਟਸ ਜਿਹੜੀ ਚੋਰੀ ਕੀਤੀ ਸੀ, ਉਹ ਤਕਰੀਬਨ ਪੂਰੇ ਆ ਜਾਂ ਕੁਝ ਵੇਚ ਵਟ ਦਿੱਤੇ ਇਹਨਾਂ ਨੇ?
ਨਹੀਂ, ਹਾਲੇ ਕੁਝ ਰਿਕਵਰੀ ਰਹਿੰਦੀ ਹੈ ਜੀ। ਉਹ ਹਾਲੇ ਪੁੱਛਗਿੱਛ ਕਰਨੀ ਹੈ, ਦੋ ਲੇਡੀਜ਼ ਹੁਣੇ ਹੀ ਪਕੜੀਆਂ ਨੇ ਤੇ ਉਹਨਾਂ ਤੋਂ ਹਾਲੇ ਬਾਕੀ ਦੀ ਰਿਕਵਰੀ ਕਰਨੀ ਹੈ।
ਹਾਂਜੀ, ਨਹੀਂ, ਹਾਲੇ ਪੁੱਛਗਿੱਛ 'ਚ ਆਏਗਾ ਜੀ, ਕੋਈ ਹੋਰ ਵੀ ਹੋ ਸਕਦਾ ਮੈਂਬਰ ਹੋਏ।
ਕੈਸ਼ ਸਾਰੇ ਕਵਰ ਹੋ ਗਏ ਸਰ?
ਹਾਂਜੀ।
ਕੈਸ਼ ਸਾਰੇ ਕਵਰ ਹੈ?
90,000 ਰਿਕਵਰ ਹੋਇਆ ਜੀ, ਲੱਖ ਚੋਰੀ ਹੋਇਆ ਸੀ ਉਹਨਾਂ ਦੇ ਮੁਤਾਬਿਕ।
ਦੱਸਿਆ ਉਹਨਾਂ ਨੇ ਕਿੱਥੇ ਖਰਚ ਕੀਤਾ 10,000? 10,000 ਕਿੱਥੇ ਖਰਚ ਕੀਤਾ?
ਹਾਂਜੀ, ਖਰਚ ਕਰਦੇ ਆ ਜੀ, ਨਸ਼ਾ ਕਰਨ ਦਾ ਆਦੀ ਹੈ ਲੜਕੀ ਵੀ, ਨਸ਼ਾ ਕਰਨ ਦੀ ਆਦੀ ਹੈ।
ਤਿੰਨੋਂ ਨਸ਼ਾ ਕਰਨ ਦੇ ਆਦੀ ਨੇ?
ਹਾਂਜੀ, ਦੋ ਜਣੇ, ਜਿਹੜੀ ਇੱਕ ਲੜਕੀ ਹੈ ਸੰਦੀਪ ਕੌਰ, ਜਿਹਦੇ ਨਾਲ ਇਹ ਰਹਿੰਦਾ ਲੜਕਾ, ਤੇ ਇੱਕ ਉਹਦੀ ਲੈਂਡਲੋਰਡ ਹੈ ਜਿਹੜੀ ਰਾਣੀ ਹੈ ਡੋਲੀ, ਉਹਦੇ ਕੋਲ ਹੀ ਰਹਿੰਦੀ ਹੈ, ਉੱਥੇ ਹੀ ਇਹ ਜਾਂਦਾ ਸੀ।
ਤਿੰਨੋਂ?
ਤੋ ਇਹ ਦੋਨੋਂ ਜਿਹੜੇ ਹੈਗੇ ਆ, ਇਹ ਨਸ਼ਾ ਕਰਨ ਦੇ ਆਦੀ।
ਤੇ ਟੋਟਲ ਕਿੰਨੇ ਦੀ ਹੈਗੀ ਨੇ?
ਇਹ ਕਰੀਬ 20-25 ਤੋਲੇ, ਟੋਟਲ 30 ਕਰੀਬ ਤੋਲੇ ਦੇ ਕਰੀਬ ਸੋਨਾ ਉਹਨਾਂ ਦਾ ਅੰਦਾਜ਼ਾ ਸੀਗਾ ਕਿ ਚੋਰੀ ਹੋਇਆ, ਜਿਹਦੇ ਚੋਂ 20-22 ਤੋਲੇ ਪਕੜਿਆ ਗਿਆ। ਹਾਲੇ ਮੇਰੇ ਖਿਆਲ 4, 5, 6 ਤੋਲੇ ਰਹਿੰਦਾ, ਉਹ ਦੇਖਦੇ ਹਾਂ ਉਹਨਾਂ ਕੋਲ ਰਿਕਵਰ ਹੋਰ ਹੋਏਗਾ।
ਕਿੱਦਾਂ ਕਲੂ ਕਿੱਦਾਂ ਮਿਲੇ ਇਹਨਾਂ ਦੇ, ਕਲੂ ਕਿੱਦਾਂ ਮਿਲੇ ਸੀਗੇ?
ਇਨਪੁਟ ਸੀਗੀ ਜੀ ਪੁਲਿਸ ਕੋਲ, ਇਨਪੁਟ ਆਈ ਸੀ ਉਹਦੇ ਤੋਂ। ਹਾਂਜੀ, ਸੀਸੀਟੀਵੀ ਚ ਆਉਂਦਾ ਜਾਂਦਾ ਨਜ਼ਰ ਆਉਂਦਾ ਸੀ ਕੋਈ ਬੰਦਾ ਸਕੂਟੀ ਤੇ, ਪਰ ਉਹ ਤੇ ਆਇਡੈਂਟੀਫਾਈ ਨਹੀਂ ਹੁੰਦਾ ਸੀ। ਤੇ ਉਹਦੇ ਤੋਂ ਅਸੀਂ ਜਿਹੜਾ ਟਿਪ ਆਫ ਤੇ ਸੋਰਸਿਸ ਤੋਂ ਇਨਪੁਟ ਕਿਸੇ ਨੂੰ ਦਿਖਾਇਆ, ਕਿਸੇ ਨੂੰ ਕੀਤਾ, ਸਮਬਡੀ ਆਇਡੈਂਟੀਫਾਈਡ ਕੀ ਉਹ ਹੋ ਸਕਦਾ, ਫਿਰ ਅਸੀਂ ਉੱਤੇ ਟਰੈਕ ਕੀਤਾ, ਕੈਚ ਕੀਤਾ। ਰਿਮਾਂਡ ਹੁਣ ਲਵਾਂਗੇ ਜੀ, ਪੇਸ਼ ਕਰਾਂਗੇ।
ਕਿੰਨੇ ਦਿਨ ਦਾ ਮੰਗ ਰਹੇ ਹੋ?
ਨਹੀਂ, ਇਹਨੂੰ ਜਿਹੜਾ ਮੰਨੂ ਸੀ ਉਹਨੂੰ ਤਾਂ 22 ਨੂੰ ਸੀਗਾ, ਉਹ ਤਾਂ ਰਿਮਾਂਡ ਤੇ, ਉਹਨੂੰ ਵੀ ਪੇਸ਼ ਕਰਨਾ ਅੱਜ। ਤੇ ਲੜਕੀਆਂ ਨੂੰ ਅੱਜ ਅਰੈਸਟ ਕੀਤਾ, ਉਹਨਾਂ ਪੇਸ਼ ਕਰਕੇ ਰਿਮਾਂਡ ਲਵਾਂਗੇ ਲੇਡੀਜ਼ ਨੂੰ, ਤੇ ਫਿਰ ਉਹਨਾਂ ਤੋਂ ਅੱਗੇ ਫਰਦਰ ਪੁੱਛਗਿੱਛ ਹੋਏਗੀ। ਉਹਦਾ ਵੀ ਰਿਮਾਂਡ ਐਕਸਟੈਂਡ ਕਰਾਵਾਂਗੇ ਕਿਉਂਕਿ ਕਰੋਬੋਰੇਟ ਕਰਾਉਣਾ ਸਾਰਾ ਕੁਛ। ਉਹ ਅੱਜ ਤੱਕ ਦੇ ਰਿਮਾਂਡ ਤੇ ਸੀ 2 ਦਿਨ।
ਅੱਜ ਸਰ ਜਿਹੜਾ ਚੋਰੀ ਹੋਈ ਸੀਗੀ
ਅਰਬਨ ਐਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਦੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ, ਤੋ ਜਿਹਦੇ ਕੋਲੋਂ 1 ਲੱਖ ਰੁਪਇਆ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ, ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਾਲੇ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਤਿੰਨ ਬੰਦੇ ਅਰੈਸਟ ਕੀਤੇ ਜੀ, ਇੱਕ ਲੜਕਾ, ਦੋ ਲੇਡੀਜ਼।
ਕੋਈ ਰਿਮਾਂਡ ਕੋਈ ਰਿਮਾਂਡ ਦਿੱਤਾ?
ਹਾਂਜੀ। ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ, ਉਹ ਤਾਂ ਰਿਮਾਂਡ ਤੇ ਸੀਗਾ ਜੀ। ਦੋਨੋਂ ਲੇਡੀਜ਼ ਨੂੰ ਅੱਜ ਅਰੈਸਟ ਕੀਤਾ, ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ।
ਸਰ, ਅਪਰੋਕਸ ਕਿੰਨਾ ਗੋਲਡ ਸੀਗਾ ਤੇ ਕਿੰਨਾ ਕੈਸ਼ ਸੀਗਾ?
ਕੀ ਲੱਗਦਾ ਕਿ
1 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ, ਔਰ ਕਰੀਬ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜੁਐਲਰੀ ਜਿਹੜੀ ਆ ਉਹ ਗਈ ਆ। ਅੰਦਾਜ਼ਨ ਵਿੱਚ ਚਾਂਦੀ ਦੇ ਵੀ ਜੁਐਲਰੀ ਸੀ, ਕੁਝ ਸਿੱਕੇ ਵੀ ਹੈਗੇ ਚਾਂਦੀ ਦੇ।
ਜਿਹੜੀ ਜੁਐਲਰੀ ਚੋਰੀ ਹੋਈ ਸੀ, ਸਾਰੀ ਰਿਕਵਰ ਹੋ ਗਈ ਕਿ
ਨਹੀਂ, ਹਾਲੇ ਤਫਤੀਸ਼ ਬਾਕੀ ਹੈ, ਹਾਲੇ ਰਿਕਵਰ ਹੋਣੀ ਬਾਕੀ।
ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੀ ਪਾਇਆ ਗਿਆ ਕਿ ਕਿੰਨਿਆਂ ਜਣਿਆਂ ਦਾ ਗਰੁੱਪ ਹੈਗਾ, ਕਿੰਨੇ ਜਣੇ ਹੋਰ?
ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ, ਹਾਲੇ ਲੇਡੀਜ਼ ਦੀ ਪੁੱਛਗਿੱਛ ਹੋਣੀ ਹੈ, ਫਿਰ ਹੋਰ ਬਾਕੀ ਜਿਹੜੇ ਆ ਖੁਲਾਸੇ ਸਾਹਮਣੇ ਹੋਣਗੇ, ਫਿਰ ਰਿਕਵਰੀ ਵੀ ਹੋਏਗੀ।
ਜਿਹੜੇ ਤੁਸੀਂ ਕਹਿੰਦੇ ਲੱਖ ਰੁਪਏ ਚੋਰੀ ਹੋਇਆ ਸੀਗਾ, 90,000 ਬਰਾਮਦ ਹੋਇਆ, ਜਿਹੜੇ 10,000 ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਨਸ਼ਾ ਦੋ ਜਣੇ ਇਹਦੇ ਚ ਹੈਗੇ ਜਿਹੜੇ ਨਸ਼ਾ ਕਰਦੇ ਆ ਜੀ, ਔਰ ਉਹ ਉਹਨਾਂ ਤੇ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ।
ਪਹਿਲੇ ਵੀ ਚੋਰੀ ਦੇ ਜਾਂ ਹੋਰ ਵੀ?
ਚੋਰੀ ਦੇ ਵੀ ਹੈਗੇ, ਐਨਡੀਪੀਐਸ ਦਾ ਵੀ ਹੈਗਾ ਜੀ, ਰਿਕਵਰੀ ਹੋਈ।